ਗੁਰੂ ਪਿਆਰੀ ਬੈਠੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਅੱਜ ਅਸੀਂ ਇੱਥੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਨੂੰ ਯਾਦ ਕਰਦੇ ਹਾਂ ਅਤੇ ਉਹਨਾਂ ਦੀ ਸ਼ਹੀਦੀ ਨੂੰ ਕੋਟਨ ਕੋਟ ਪ੍ਰਣਾਮ ਕਰਨ ਲਈ ਇਕੱਤਰ ਹੋਏ ਹਾਂ। ਆਪ ਸਭ ਨੂੰ ਦੱਸਿਆ ਜਾਂਦਾ ਹੈ ਕਿ ਪਹਿਲਾਂ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਜਾਪ ਹੋਣਗੇ, ਉਸ ਤੋਂ ਉਪਰੰਤ ਕੀਰਤਨ ਨੂੰ ਕੀਰਤਨ ਸਰਵਣ ਕਰਵਾਇਆ ਜਾਵੇਗਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਮਨੀ ਸਾਹਿਬ ਗਉੜੀ ਸੁਖਮਨੀ ਮਹੱਲਾ ਪੰਜਵਾਂ, ਸ਼ਲੋਕ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰੇ ਨਮः, ਜੁਗਾਦਿ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰੂ ਦੇਵੇ ਨਮः। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਵੇਦ ਪੁਰਾਨ ਸਿਮਰਤ ਸੋ ਆਖਰ, ਕੀਨੈ ਰਾਮ ਨਾਮ ਇਕ ਆਖਰ। ਕਾਂਖੀ ਏਕੈ ਤਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਪ੍ਰਭ ਕੇ ਸਿਮਰਨ ਗਰਭ ਨਾ ਬਸੈ, ਪ੍ਰਭ ਕੇ ਸਿਮਰਨ ਦੂਖ ਜਮ ਨਸੈ। ਪ੍ਰਭ ਕੇ ਸਿਮਰਨ ਪ੍ਰਭ ਸਿਮਰਤ ਕਿਛੁ ਬਿਗਨ ਨ ਲਾਗੈ, ਪ੍ਰਭ ਕੇ ਸਿਮਰਨ ਅਨਦਿਨ ਜਾਗੈ।
ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੈ। ਬਾਣੀ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਗੁਰੂ ਗੁਰੂ ਹੈ ਬਾਣੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੈ। ਨੇ ਬੰਨ ਲਏ ਹੁਣ ਕਲਗੀਆਂ ਲਾ ਦੇ।
ਚੱਲੇ ਮੌਤ ਵਿਆਹੁਣੀ ਨੂੰ ਤੂੰ ਸ਼ਗਨ ਮਨਾ ਦੇ, ਸਿਰ ਤੇ ਕਫਨ ਬੰਨ੍ਹ ਲਏ ਹੁਣ ਕਲਗੀਆਂ ਲਾ ਦੇ। ਵੈਰੀ ਨੇ ਹੈ, ਵੈਰੀ ਨੇ ਹੈ, ਅੰਦਰਾਂ ਨੂੰ ਫੇਰਾ ਲਾਉਣਾ। ਨਾ ਉਡੀਕੀਂ, ਨਾ ਉਡੀਕੀਂ, ਦਾਦੀਏ ਅਸੀਂ ਮੁੜ ਨਹੀਂ ਆਉਣਾ। ਭੁੱਲ ਜਾਵੀਂ ਹੁਣ, ਭੁੱਲ ਜਾਵੀਂ ਹੁਣ, ਭੁੱਲਿਆਂ ਨੂੰ ਲਾਡ ਲਡਾਉਣਾ। ਨਾ ਉਡੀਕੀਂ, ਨਾ ਉਡੀਕੀਂ, ਦਾਦੀਏ ਅਸੀਂ ਮੁੜ ਨਹੀਂ ਆਉਣਾ।
ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੀ ਹੋਈ ਸਹਾਇ। ਅਰਜਨ ਹਰ ਗੋਬਿੰਦ ਨਾਉ ਸਿਮਰਉ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਹੇ। ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧਿ ਆਵੇ ਤਾਹਿ ਸਭ ਥਾਈ ਹੋਈ ਸਹਾਇ। ਦਸਵਾਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਈ ਸਹਾਇ। ਦਸਾਂ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਨਾਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੀ, ਤਿੰਨਾਂ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਕਰੀ ਸਾਸ ਪਵਿੱਤਰ ਆ ਹੁਣ ਲਾਹੋ ਭੋਗ ਹਰ ਰਾਏ। ਜੋ ਜੀ ਛਕੇ ਆਪ ਜੀ ਕਾ ਪਵਿੱਤਰ ਨਾਮ ਵਾਹਿਗੁਰੂ ਵਾਹਿਗੁਰੂ ਜਪੇ ਜੀ। ਦਾਤਾ ਜੀ, ਆਪ ਜੀ ਕੀ ਹਜ਼ੂਰੀ ਵਿੱਚ ਸੁੰਦਰ ਦੁੱਧ ਅਤੇ ਮੱਠੀਆਂ ਦੀ ਜੋ ਸੇਵਾ ਕੀਤੀ ਗਈ ਹੈ ਬੱਚਿਆਂ ਵੱਲੋਂ, ਉਹ ਸਫਲ ਕਰ ਦੇਣੀ ਜੀ। ਦਾਤਾ ਜੀ, ਸ਼ਾਈਨਿੰਗ ਸਟਾਰ ਇੰਟਰਨੈਸ਼ਨਲ ਸਕੂਲ ਨੂੰ ਤਰੱਕੀਆਂ ਵਿੱਚ ਪਾਉਣਾ ਜੀ। ਅੱਗੇ ਤੋਂ ਸਾਫ਼ ਸ਼ੁੱਧ ਬਾਣੀ ਪੜ੍ਹਨ ਦੇ ਉੱਦਮ ਬਲ ਚਾਉ ਬਖਸ਼ਿਸ਼ ਕਰਨੇ। ਆਪ ਜੀ ਸਰਬੱਤ ਸੰਸਾਰ ਦਾ ਭਲਾ ਕਰਨਾ, ਸਾਰੇ ਬੱਚਿਆਂ ਨੂੰ ਤੰਦਰੁਸਤੀਆਂ ਵਾਲਾ ਜੀਵਨ ਬਖਸ਼ਣਾ ਦਾਤਾ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਕਾ ਪਵਿੱਤਰ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੱਚਿਆਂ ਨੇ ਬਹੁਤ ਹੀ ਪਿਆਰ ਨਾਲ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕੀਤੇ ਨੇ, ਉਪਰੰਤ ਭੋਗ ਪਏ, ਹੁਣ ਅਰਦਾਸ ਹੋਈ ਹੈ। ਸਾਰਿਆਂ ਬੱਚਿਆਂ ਨੂੰ ਪ੍ਰਸ਼ਾਦ ਵਰਤਿਆ ਜਾਏਗਾ। ਇਹ ਤੁਹਾਨੂੰ ਸਾਰੇ ਬੱਚਿਆਂ ਨੂੰ ਪਤਾ ਹੀ ਹੈ, ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਅਸੀਂ ਜਿਹੜਾ ਹੈ ਅੱਜ ਪਾਠ ਕਰਵਾਇਆ। ਮੈਂ ਚਾਹਾਂਗੀ ਕਿ ਮੈਡਮ ਕਰਮਜੀਤ ਦੀ ਕੋਸ਼ਿਸ਼ ਸਦਕਾ ਅਸੀਂ ਅੱਜ ਇੰਨਾ ਕੁਝ ਕਰ ਸਕੇ ਹਾਂ। ਬਾਕੀ ਟੀਚਰਸ ਨੇ ਵੀ ਕੋਆਪਰੇਟ ਕੀਤਾ ਹੈ। ਅੱਗੇ ਤੋਂ ਵੀ ਅਸੀਂ ਇਸੇ ਤਰ੍ਹਾਂ ਗੁਰੂਆਂ ਦੀਆਂ ਜਨਮ ਦਿਹਾੜੇ ਜਾਂ ਸ਼ਹੀਦੀ ਦਿਹਾੜੇ ਇਸੇ ਹੀ ਤਰ੍ਹਾਂ ਮਨਾਉਂਦੇ ਰਹੀਏ। ਤੁਹਾਡਾ ਸਭ ਦਾ ਸਹਿਯੋਗ ਜ਼ਰੂਰੀ ਹੈ। ਬੱਚਿਆਂ ਨੇ ਵੀ ਬਹੁਤ ਸਹਿਯੋਗ ਕੀਤਾ, ਮੈਂ ਬੱਚਿਆਂ ਦੀ ਵੀ ਧੰਨਵਾਦੀ ਹਾਂ ਬਹੁਤ ਬਹੁਤ, ਤੇ ਸਾਰੇ ਸਟਾਫ ਮੈਂਬਰਸ ਦੀ ਵੀ, ਤੇ ਜਿਹੜੇ ਵੀ ਭਾਈ ਸਾਹਿਬਾਨ ਸਾਡੇ ਲਈ ਕੀਰਤਨ ਕੀਤਾ ਜਿਨ੍ਹਾਂ ਨੇ, ਉਹਨਾਂ ਦੀ ਵੀ ਬਹੁਤ ਬਹੁਤ ਧੰਨਵਾਦੀ ਹਾਂ। Thank you.
ਲਟਵਾਉਣਾ ਔਖਾ, ਪੈਂਦੇ ਤੇ ਤਿਆਗਣੇ ਸੁੱਖ, ਲੈਣੇ ਮੁੱਲ ਪੈਂਦੇ ਦੁੱਖ। ਔਖਾ ਪੁੱਟਣਾ ਹੈ ਮੌਤ ਵਾਲਾ ਟੋਇਆ, ਤੇਰੇ ਜਿਹਾ ਬਾਜਾਂ ਵਾਲਿਆ ਗੁਰੂ। ਜਾਂਦੇ ਤੇਰੇ ਜੋੜੇ ਸਦਾ ਲਈ ਪਾ ਵਿਛੋੜੇ, ਲਾਲਾਂ ਤੇ ਜਿਵੇਂ ਗੁਜਰੀ, ਗੁਜਰੀ ਤੇ ਉਵੇਂ ਗੁਜਰੀ, ਵਿੱਚ ਬੁਰਜ ਦੇ ਠੰਡ ਜ਼ੋਰ ਪਾਵੇ, ਅੰਨ ਤਨ ਬਾਜਾਂ।
ਸੋਲਾਂ ਸੌ ਤਿਹੱਤਰ ਈਸਵੀ ਨੂੰ ਬਿਹਾਰ ਪ੍ਰਾਂਤ ਦੀ ਰਾਜਧਾਨੀ ਪਟਨਾ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਘਰ ਮਾਤਾ ਗੁਜਰੀ ਜੀ ਦੇ ਕੁੱਖੋਂ ਹੋਇਆ। ਆਪ ਜੀ ਦਾ ਨਾਮ ਗੋਬਿੰਦ ਰਾਏ ਰੱਖਿਆ ਗਿਆ। ਛੇ ਸੌ ਤਿਹੱਤਰ ਈਸਵੀ ਵਿੱਚ ਆਪ ਜੀ ਦੇ ਪਿਤਾ ਆਪ ਜੀ ਨੂੰ ਅਨੰਦਪੁਰ ਲੈ ਗਏ। ਛੇ ਸਾਲ ਦੀ ਉਮਰ ਵਿੱਚ ਹੀ ਆਪ ਨੇ ਸੰਸਕ੍ਰਿਤ, ਬ੍ਰਿਜ, ਅਰਬੀ, ਫਾਰਸੀ, ਹਿੰਦੀ ਅਤੇ ਪੰਜਾਬੀ ਆਦਿ ਬੋਲੀਆਂ ਸਿੱਖੀਆਂ।
ਪਰਮਾਤਮਾ ਦਾ ਹੁਕਮ ਹੋਵੇ, ਉਸ ਨੂੰ ਰਾਜ਼ੀ ਖੁਸ਼ੀ ਮੰਨ ਲੈਣਾ ਚਾਹੀਦਾ ਹੈ। ਜੇਕਰ ਤੁਸੀਂ ਪਰਮਾਤਮਾ ਨਾਲ ਨਾਰਾਜ਼ ਹੋ ਕੇ ਬੈਠ ਵੀ ਜਾਓਗੇ, ਫਿਰ ਕੀ ਹੋਵੇਗਾ? ਜਿੱਥੇ ਬਾਕੀ ਨਾਰਾਜ਼ ਬੈਠੇ ਹਨ, ਇੱਕ ਤੁਸੀਂ ਵੀ ਬੈਠ ਜਾਓਗੇ।
ਜੇ ਮੁੜ ਕੇ ਨਾ ਆਏਗਾ ਦੀਏ, ਸਾਨੂੰ ਡਰ ਨੀ ਕਿਸੇ ਦਾ ਪੂਰਾ ਪੈਣੀ, ਜਿਹਦੇ ਦਰੋਂ ਝੁਕ ਜਾਈਏ ਕੋਈ ਸ਼ੈ ਨੀ। ਹੈ ਜੈਕਾਰਿਆਂ ਦੀ ਗੂੰਜ ਕੰਧਾਂ ਪਾਰਦੀ, ਸਾਡੇ ਨਾਲ ਨਾ ਹਕੂਮਤ ਨੂੰ ਖੈਣੀ। ਅਸੀਂ ਪੂਰਨੇ ਪੱਕੇ ਨੇ ਉਹ ਕਰਨੇ, ਅਸੀਂ ਪੂਰਨੇ ਪੱਕੇ ਨੇ ਉਹ ਕਰਨੇ, ਜੋ ਦਾਦਾ ਜੀ ਨੇ ਪਾਏ ਦਾਦੀ ਏ।
ਦੋਵੇਂ ਪੋਤੇ ਦਿੰਦੇ ਦਾਦੀ ਨੂੰ ਦਲੇਰੀ, ਤੂੰ ਚਿੱਤ ਨਾ ਡੁਲਾਈਂ ਦਾਦੀ ਏ।
ਦੇ ਫੌਜਾਂ ਦੇ ਡੇਰੇ ਨੂੰ ਅੰਮ੍ਰਿਤਸਰ ਫਿਲਮ ਕਰਦਾ, ਗਲੀਆਂ ਵਿੱਚ ਟਹਿਲਦੀਆਂ, ਲੰਡਨ ਤੱਕ ਸੁਣਨ ਸਪੀਚਾਂ ਉਹਦੇ ਜਰਨੈਲ ਦੀਆਂ, ਜੋ ਐਸੇ ਸੁਣਨ ਸਪੀਚਾਂ।